ਹਾਂਜੀ, ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ। ਡੀਆਈਜੀ harCharan Singh Bhullar, ਜਿਹੜਾ ਕਿ ਸੀਬੀਆਈ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਤੇ ਪਰ ਬਹੁਤ ਗੱਲਾਂ ਦੇ ਖੁਲਾਸੇ ਹੋ ਜਾਂਦੇ ਆ। ਪੰਜ ਕਰੋੜ ਰੁਪਈਆ ਬਰਾਮਦ ਹੁੰਦਾ ਤੇ ਉਹਦੇ ਘਰੋਂ ਡੇਢ ਕਿਲੋ ਸੋਨਾ ਤੇ ਬਾਈ ਘੜੀਆਂ, ਮਹਿੰਗੀਆਂ ਘੜੀਆਂ, ਮਹਿੰਗੀਆਂ ਗੱਡੀਆਂ, ਇਹ ਕਿੱਥੋਂ ਆਈਆਂ? ਤੇ ਜਿਹੜਾ ਡੀਆਈਜੀ, ਕਈ ਅਫਸਰ ਹੋਰ ਫਸਾ ਦਿੱਤੇ ਗਏ ਆ। ਤਾਂ ਪਹਿਲਾਂ ਇੱਕ ਵੀਡੀਓ ਸਾਂਝੀ ਕਰਦੇ ਆ ਤੁਹਾਡੇ ਨਾਲ, ਜਿਹੜਾ ਕਿ ਡੀਆਈਜੀ harCharan Singh Bhullar ਕਿਵੇਂ ਗ੍ਰਿਫਤਾਰ ਹੁੰਦੇ ਆ, ਕਿੰਨੀ ਪ੍ਰਾਪਰਟੀ ਉਹਦੇ ਕੋਲੇ ਹੈਗੀ ਹੈ ਤੇ ਕਿੱਥੋਂ ਆਈ ਆ, ਸਾਰੀ ਗੱਲਬਾਤ ਸਾਂਝੀ ਕਰਦੇ ਆ। ਚੈਨਲ ਤੇ ਬਣੇ ਰਹੋ, ਫਿਰ ਕਰਦੇ ਆ ਅੱਗੇ ਗੱਲਬਾਤ।
ਤੋਂ ਬਾਅਦ ਕੀ ਪੰਜਾਬ ਦੀਆਂ ਜਿਹੜੀਆਂ ਵੱਡੀਆਂ ਮੱਛੀਆਂ ਨੇ, ਉਹਨਾਂ ਨੂੰ ਹੱਥ ਪੈਣ ਜਾ ਰਿਹਾ ਹੈ? ਕੌਣ ਕੌਣ ਇਹਦੇ ਵਿੱਚ ਸ਼ਾਮਲ ਸੀ?
ਸਾਡੇ ਜਾਣਕਾਰ ਦੱਸਦੇ ਨੇ ਕਿ ਪੰਜਾਬ ਦੇ ਪੰਦਰਾਂ ਆਈਏਐਸ ਤੇ ਆਈਪੀਐਸ ਅਫਸਰ, ਜਿਨ੍ਹਾਂ ਦੇ ਵਿੱਚ ਦਸ ਆਈਪੀਐਸ ਆਫੀਸਰ, ਪੰਜ ਆਈਏਐਸ ਆਫੀਸਰ, ਜਿਹੜਾ ਮਿਡਲ ਮੈਨ ਆ, ਜਿਹਦੇ ਕਰਕੇ harCharan Singh Bhullar ਸਾਹਿਬ ਹੋਣੀ ਫੜੇ ਗਏ ਨੇ, ਜਿਹੜਾ ਵਿਚੋਲੀ ਆ, ਜਿਹਦੇ ਕੋਲੋਂ ਇੱਕੀ ਲੱਖ ਰੁਪਈਆ ਉਹਦੇ ਘਰੋਂ ਵੀ ਫੜਿਆ, ਉਹਦੇ ਜਿਹੜੇ ਲਿੰਕ ਨੇ ਉਹ ਪੰਜਾਬ ਦੇ ਦਸ ਆਈਪੀਐਸ ਅਫਸਰ ਤੇ ਪੰਜ ਆਈਏਐਸ ਅਫਸਰ ਨੇ। ਉਹਨਾਂ ਦੇ ਨਾਲ ਵੀ ਜਿਹੜੀ ਉਹਨਾਂ ਦੀ ਰੈਗੂਲਰ ਜਿਹੜੀ ਗੱਲਬਾਤ ਹੁੰਦੀ ਸੀ, ਬਹੁਤ ਸਾਰੀ ਉਹਨਾਂ ਦੇ ਸੀਬੀਆਈ ਨੂੰ ਚੈਟ ਜਿਹੜੀ ਆ ਉਹ ਮਿਲ ਚੁੱਕੀ ਹੈ। ਕਰਪਸ਼ਨ ਦੇ ਨਾਲ ਨਾਲ ਜਿਹੜਾ ਮਸਲਾ ਵਾ, ਇਹ ਇਨਕਮ ਟੈਕਸ ਚੋਰੀ ਦਾ ਵੀ ਮਸਲਾ। ਇਨਕਮ ਟੈਕਸ ਚੋਰੀ ਦੇ ਮਸਲੇ ਦੇ ਵਿੱਚ ਹੁਣ ਦੇਸ਼ ਦੀ ਸੀਬੀਆਈ ਏਜੰਸੀ ਤੋਂ ਬਾਅਦ ਇਨਕਮ ਟੈਕਸ ਡਿਪਾਰਟਮੈਂਟ ਔਰ ਈਡੀ ਉਹ ਵੀ ਅੱਜ ਸ਼ਾਮ ਤੱਕ ਜਾਂ ਸਵੇਰ ਤੱਕ ਮੁਕੱਦਮਾ ਦਰਜ ਕਰ ਸਕਦੀ ਹੈ। ਟੈਕਸ ਚੋਰੀ ਦਾ ਮਸਲਾ ਜਿਹੜਾ ਸਕ੍ਰੈਪ ਡੀਲਰ ਹੈ ਪੰਜਾਬ ਦੇ ਵਿੱਚ, ਉਹ ਕੀ ਹੈ ਕਿ ਉਹ ਉਹਦੇ ਦੇ ਵਿੱਚ ਜਿਹੜਾ ਵਾ ਸਿੱਧੀ ਇਨਵੋਲਵਮੈਂਟ ਹੁੰਦੀ ਹੈ ਕਿ ਕਿੰਨਾ ਮਾਲ ਢੋਇਆ ਜਾ ਰਿਹਾ, ਕੀ ਕੁਝ ਆ, ਕਿੰਨਾ ਟੈਕਸ ਆ, ਕਿ ਸਾਰੀ ਜਿਹੜੀ ਆ ਉਹ ਖਰਚੇ ਜਿਹੜੇ ਬਚਦੇ ਨੇ। ਇਹਦੇ ਇੱਕ ਮੁਕੱਦਮਾ ਦਰਜ ਕਰਤਾ ਤੇ ਇੱਥੇ ਪੰਜ ਲੱਖ ਰੁਪਈਆ, ਅੱਠ ਲੱਖ ਰੁਪਈਏ ਦੀਆਂ ਗੱਲਾਂ ਹੋਣ ਲੱਗ ਪਈਆਂ ਨੇ, ਪਰ ਇਹ ਮਾਮਲਾ ਬਹੁਤ ਹੀ ਸੀਰੀਅਸ ਹੈ। ਉਹ ਆਈਪੀਐਸ ਆਈਏਐਸ ਆਫੀਸਰ ਕੌਣ ਹੈ ਔਰ ਹੋ ਸਕਦਾ ਹੈ ਕਿ harCharan Singh Bhullar ਨੂੰ ਲਵਾਉਣ ਵਾਲੇ ਕੌਣ ਲੋਕ? ਕਈ ਤੇ ਹੁਣ ਜਿਹੜੇ ਨੇ ਉਹ ਚੰਡੀਗੜ੍ਹ ਰਾਤ ਨਹੀਂ ਕੱਟ ਰਹੇ ਹੈਗੇ, ਕਈ ਤੇ ਉੱਠ ਉੱਠ ਕੇ ਕਿਤੇ ਪਤਾ ਨਹੀਂ ਸਾਡੇ ਘਰ ਨਾ ਆ ਜਾਏ, ਕਿਉਂਕਿ ਚੰਡੀਗੜ੍ਹ ਪੁਲ ਜਿਹੜਾ ਵਾ ਸੈਂਟਰ ਦੇ ਅਧੀਨ ਆ ਤੇ ਸੀਬੀਆਈ ਕਿਸੇ ਵੇਲੇ ਵੀ ਕਿਹਦੇ ਘਰ ਮਰਜ਼ੀ ਜਾ ਸਕਦੀ ਹੈ। ਕਈ ਤੇ ਇੱਥੇ ਨ- ਨ- ਰਾਤੋਂ ਹੀ ਭੱਜ ਗਏ ਸੀ, ਤੋਂ ਪਤਾ ਲੱਗਾ harCharan Singh Bhullar ਭੱਜ ਫ- ਫੜੇ ਗਏ ਨੇ ਤੇ ਕਈ ਫਿਰ ਪੰਜਾਬ ਦੇ ਵਿੱਚ ਜਾ ਕੇ ਚਲੇ ਗਏ ਕਿ ਚਲੋ ਘੱਟੋ ਘੱਟ ਉੱਥੇ ਤੇ ਅਹ, ਜਿਹੜੀ ਹੈ ਸੀਬੀਆਈ ਫੜਨ ਨਹੀਂ ਆਊਗੀ। ਹੁਣ ਇਹ ਜਿਹੜਾ ਮਸਲਾ ਸਭ ਤੋਂ ਵੱਡਾ ਕਿ ਇਹਦੇ ਖਾਸ ਕੌਣ ਸੀ, ਕਿਹਨਾਂ ਨੇ ਲਵਾਇਆ ਸੀ, ਉਹ ਸਾਰਾ ਹੁਣ ਜਿਹੜਾ ਰਿਕਾਰਡ ਆ ਵਾ ਉਹ ਸੀਬੀਆਈ ਕੋਲ ਆ।
ਹਾਂਜੀ, ਖਬਰ ਤੁਸੀਂ ਸੁਣੀ ਲਈ ਹੈ, ਜਿਹਦੇ ਵਿੱਚ ਕਿ harCharan Singh Bhullar ਡੀਆਈਜੀ ਨਹੀਂ ਇਕੱਲਾ, ਇਹਦੇ ਵਿੱਚ ਕਈ ਅਫਸਰ ਹੋਰ ਵੀ ਫਸ ਗਏ, ਆਈਏਐਸ ਤੇ ਆਈਪੀਐਸ ਹੋਰ ਵੀ, ਜਿਵੇਂ ਕਿ ਦਸ ਆਈਪੀਐਸ ਤੇ ਆਈਏਐਸ ਪੰਜ, ਇਹ ਪੰਦਰਾਂ ਜਣਿਆਂ ਦਾ ਵਿੱਚ ਹੋਰ ਵੀ ਕਈ ਗ੍ਰਿਫਤਾਰ ਹੋਰ ਹੋਣਗੇ, ਖੁਲਾਸੇ ਹੋਣਗੇ। ਜਦੋਂ ਪਤਾ ਲੱਗਿਆ ਵੀ ਡੀਆਈਜੀ ਗ੍ਰਿਫਤਾਰ ਹੋ ਗਿਆ, ਕਈ ਤਾਂ ਬਾਹਰ ਜਾਣ ਦੀ ਗੱਲ ਕਰ ਰਹੇ, ਜਿਵੇਂ ਹੁਣ ਸੀਨੀਅਰ ਪੱਤਰਕਾਰਾਂ ਵੱਲੋਂ ਖੁਲਾਸੇ ਹੋ ਜਾਂਦੇ ਆ ਵੀ ਭੱਜਣ ਦੀ ਕੋਸ਼ਿਸ਼ ਵੀ ਕੀਤੀ ਹੈ। ਤੇ ਪਰ ਲੇਕਿਨ ਹੁਣ ਇਹ ਦੋ ਨੰਬਰ ਦਾ ਧੰਦਾ, ਦੋ ਨੰਬਰ ਦੇ ਕੰਮ, ਇੰਨਾ ਪੈਸਾ ਕਿਵੇਂ ਆਉਂਦੇ ਸੀ? ਤਾਂ ਹੁਣ ਜਿਹੜੀ ਕਿ ਖਬਰ ਤੁਸੀਂ ਸੁਣੀ ਲਈ ਤੇ ਪਰ ਲੇਕਿਨ ਹੁਣ ਡੀਆਈਜੀ ਤੇ ਇੱਕ ਸੀਬੀਆਈ ਜਦੋਂ ਗ੍ਰਿਫਤਾਰ ਕਰਦੀ ਆ। ਤੇ ਹੁਣ ਕੋਰਟ ਦਾ ਕੀ ਕਹਿਣਾ, ਉਹ ਗੱਲ ਵੀ ਖੁਲਾਸੇ ਕਰਾਂਗੇ। ਤਾਂ ਜਿਹੜੀ ਹੁਣ ਤੱਕ ਦੀ ਅਪਡੇਟ ਆ, ਇਹ ਇਹੀ ਨਿਕਲ ਕੇ ਸਾਹਮਣੇ ਆ ਰਹੀ ਆ ਵੀ ਪੰਜ ਕਰੋੜ ਰੁਪਈਆ ਬਰਾਮਦ ਹੁੰਦਾ, ਡੇਢ ਡੇਢ ਕਿਲੋ ਸੋਨਾ ਤੇ ਬਾਈ ਘੜੀਆਂ, ਮਹਿੰਗੀਆਂ ਘੜੀਆਂ, ਮਹਿੰਗੀਆਂ ਗੱਡੀਆਂ, ਇਹ ਆਈਆਂ ਕਿੱਥੋਂ? ਇਹ ਦੋ ਨੰਬਰ ਦੇ ਧੰਦੇ ਨਾਲ ਹੀ ਆਉਂਦਾ, ਜਾਂ ਇਹ ਚਿੱਟਾ ਵਿੱਚ ਵਿਕਾਉਂਦੇ ਆ ਜਾਂ ਨਸ਼ੇ ਵਾਲਿਆਂ ਨਾਲ ਹੱਥ ਆ। ਹੁਣ ਹੋਰ ਕਈ ਗੱਲਾਂ ਦੇ ਖੁਲਾਸੇ ਆਉਣੇ ਬਾਕੀ ਆ। ਇਹ ਸੀਬੀਆਈ ਜਿਵੇਂ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰੂਗੀ, ਪੇਸ਼ੀ ਸੀਗੀ ਕੱਲ੍ਹ ਕੋਰਟ ਦੇ ਵਿੱਚ, ਹੁਣ ਕੀ ਖਬਰ ਆਊਗੀ ਨਿਕਲ ਕੇ ਸਾਹਮਣੇ, ਉਹ ਖਬਰ ਵੀ ਸਾਂਝੀ ਕਰਾਂਗੇ। ਪਰ ਲੇਕਿਨ ਹੁਣ ਆਮ ਲੋਕਾਂ ਨਾਲੋਂ ਜ਼ਿਆਦਾ ਵੱਡੇ ਵੱਡੇ ਪੁਲਿਸ ਅਫਸਰ ਫੜੇ ਜਾਂਦੇ। ਜਿਵੇਂ ਗੱਲ ਕਰੀਏ ਯੁੱਧ ਨਸ਼ਾ ਵਿਰੁੱਧ ਸੀਐਮ ਭਗਵੰਤ ਮਾਨ ਵੱਲੋਂ ਇੱਕ ਐਕਸ਼ਨ ਹੁੰਦਾ, ਉਹਦੇ ਵਿੱਚ ਵੱਡੇ ਵੱਡੇ ਅਫਸਰ ਫੜੇ ਵੀ ਗਏ। ਜੇ ਗੱਲ ਕਰੀਏ ਥਾਰ ਵਾਲੀ ਦੀ, ਅਮਨਦੀਪ ਕੌਰ, ਫਿਰ ਇੱਕ ਏਐਸਆਈ ਫੜਿਆ ਗਿਆ ਸੀ ਜਿਹੜਾ ਜੇਲ੍ਹ ਦੇ ਵਿੱਚ ਚਿੱਟਾ ਵਿਕਾ ਰਿਹਾ ਸੀ। ਤੇ ਪਤਾ ਨਹੀਂ ਹੋਰ ਹਜੇ ਹੋਰ ਕਿੰਨੇ ਕੁ ਇਹੋ ਜਿਹੇ ਮਾਮਲੇ ਸਾਹਮਣੇ ਆਉਣਗੇ। ਹੁਣ ਆਪਾਂ ਇਹ ਨਹੀਂ ਕਹਿੰਦੇ ਸਾਰੀ ਪੁਲਿਸ ਮਾੜੀ ਨਹੀਂ, ਵਿੱਚ ਚੰਗੇ ਵੀ ਆਪਣੀਆਂ ਡਿਊਟੀਆਂ ਨਿਭਾ ਰਹੇ ਆ, ਤਾਂ ਵਿੱਚ ਜਿਹੜੀਆਂ ਕਾਲੀਆਂ ਭੇਡਾਂ ਤੇ ਸਾਡਾ ਪੰਜਾਬ ਨੂੰ ਆਪਾਂ ਕਹਿ ਦਈਏ ਵੀ ਪੰਜਾਬ ਦੀ ਜਵਾਨੀ ਨੂੰ ਤਬਾਹ ਕਰਨ ਚੱਲੇ ਆ। ਇਹ ਹੁਣ ਇਕੱਲੇ ਜੇ ਗੱਲ ਕਰੀਏ ਇਕੱਲੇ ਸੋਨੇ ਦੀ ਨਹੀਂ, ਇਹ ਦੋ ਨੰਬਰ ਦੇ ਕੰਮ ਨਾਲ ਹੀ ਆਏ ਆ। ਹੁਣ ਇਹ ਇੰਨਾ ਪੈਸਾ, ਇੰਨਾ ਸੋਨਾ, ਮਹਿੰਗੀਆਂ ਘੜੀਆਂ, ਮਹਿੰਗੀਆਂ ਗੱਡੀਆਂ ਆਈਆਂ ਕਿੱਥੋਂ? ਤਾਂ ਇਹ ਦੋ ਨੰਬਰ ਦਾ ਕੰਮ ਹੀ ਆ, ਹੋਰ ਕੁਛ ਨਹੀਂ। ਤੇ ਪਰ ਲੇਕਿਨ ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਅੱਗੇ ਦੇ ਮਾਮਲੇ ਕੀ ਰਹਿਣਗੇ, ਉਹ ਖਬਰ ਵੀ ਸਾਂਝੀ ਕਰਾਂਗੇ, ਕਿਉਂਕਿ ਜੇ ਗੱਲ ਕਰੀਏ ਕੋਰਟ ਦੇ ਵਿੱਚ ਪੇਸ਼ੀ ਉਹਨਾਂ ਦੀ, ਅੱਗੇ ਦੇ ਮਾਮਲੇ ਕੀ ਨਿਕਲ ਕੇ ਸਾਹਮਣੇ ਆਉਣਗੇ, ਜਲਦ ਖਬਰ ਸਾਂਝੀ ਕਰਾਂਗੇ। ਜਿੱਥੇ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੇ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।